ਦੇਖ ਰਹੇ ਹੋ, ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ Nahar punjabi vlogs ਤੇ ਤੁਸੀਂ ਅੱਜ ਦੇਖ ਰਹੇ ਹੋ ਪਿੰਡ ਕਠਾਣਿਆਂ ਵੱਲੋਂ ਜਿਹੜਾ ਇਹ ਚਾਹ ਦਾ ਪਕੌੜੇ ਦਾ ਲੰਗਰ ਲਗਾਇਆ ਗਿਆ ਹੈ। ਤੇ ਦੇਖੋ ਇਹ ਹਲਵਾਈ ਸਾਹਿਬ ਵੱਖ ਵੱਖ ਤਰ੍ਹਾਂ ਦੇ ਇਹ ਪਕਵਾਨ ਬਣਾ ਰਹੇ ਨੇ।
ਲੰਗਰ ਛਕ ਕੇ ਵੀ।
ਲੋਕਾਂ ਨੂੰ ਰੋ ਰੋ ਕੇ ਜਿਹੜਾ ਉਹ ਲੰਗਰ ਛਕਾਇਆ ਜਾ ਰਿਹਾ। ਇਹ ਨਹੀਂ ਸਾਡੇ ਮੈਂਬਰ ਸਾਹਿਬ ਜਿਹੜਾ ਲੰਗਰ ਛਕ ਕੇ ਜਾ ਰਹੇ ਨੇ। ਮੋਲਾ ਬਹੁਤ ਹੀ ਵਧੀਆ ਉਪਰਾਲਾ ਕਿ ਕ੍ਰਿਸਮਸ ਦੀ ਯਾਦ ਦੇ ਵਿੱਚ ਜਿਹੜਾ ਚਾਹ ਪਕੌੜਾ ਜਿਹੜਾ ਪਿੰਡ ਕਠਾਣਿਆਂ ਵੱਲੋਂ ਲਗਾਇਆ ਗਿਆ।
ਚਾਹ ਪਕੌੜੇ ਦਾ ਲੰਗਰ ਛਕ ਕੇ ਮੇਰੇ ਵੀਰ, ਚਾਹ ਪਕੌੜਾ, ਚਾਹ ਪਕੌੜਾ, ਚਾਹ ਪਕੌੜੇ ਦਾ ਲੰਗਰ ਛਕ ਕੇ, ਚਾਹ ਪਕੌੜੇ ਦਾ ਲੰਗਰ ਛਕ ਕੇ।
ਇਸ ਮੌਕੇ ਤੇ ਡੀਜੇ ਹੰਸ ਸੌੜੀਆਂ ਵਾਲੇ ਜਿਹੜੇ ਆ ਉਹ ਨੇ ਆਪਣਾ ਜਿਹੜਾ ਡੀਜੇ ਲਗਾਇਆ ਹੋਇਆ ਵਾ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।